ਸ਼੍ਰੀ ਰਾਮਲੀਲਾ ਬਾਬਾ ਕਲੱਬ ਢੇਸੀਆਂ ਦੇ ਵੱਲੋਂ ਰਾਮਲੀਲਾ ਮੰਚਨ ਦਾ ਆਯੋਜਨ ਧੂਮਧਾਮ ਦੇ ਨਾਲ ਕੀਤਾ ਜਾ ਰਿਹਾ ਹੈ, ਜਿਸ ਦੀ ਪ੍ਰਧਾਨਗੀ ਪ੍ਰਧਾਨ ਰਜੇਸ਼ ਭਾਰਦਵਾਜ, ਚੇਅਰਮੈਨ ਤਰਲੋਕ ਕੁਮਾਰ ਅਤੇ ਉਪ ਪ੍ਰਧਾਨ ਸੁਰਜੀਤ ਸਿੰਘ ਵੱਲੋਂ ਕੀਤੀ ਜਾ ਰਹੀ ਹੈ। ਉੱਥੇ ਹੀ ਤੀਸਰੀ ਨਾਈਟ ਦੇ ਆਯੋਜਨ ਵਿੱਚ ਮੁੱਖ ਤੌਰ ਤੇ ਸ਼ਿਵ ਸੈਨਾ ਯੂਬੀਟੀ ਦੇ ਸੀਨੀਅਰ ਪੰਜਾਬ ਉਪ ਪ੍ਰਧਾਨ ਅਨਿਲ ਤਾਰਾ ਭਾਰਦਵਾਜ ਅਤੇ ਉਪ ਪ੍ਰਧਾਨ ਪੰਜਾਬ ਅਸ਼ਵਨੀ ਸੱਭਰਵਾਲ ਨੇ ਸ਼ਿਰਕਤ ਕੀਤੀ, ਜਿਨ੍ਹਾਂ ਵੱਲੋਂ ਰਾਮਲੀਲਾ ਮੰਚਨ ਦਾ ਆਯੋਜਨ ਕਰਨ ਵਾਲੇ ਕਲੱਬ ਦੇ ਮੈਂਬਰਾਂ ਨੂੰ ਅਤੇ ਅਹੁਦੇਦਾਰਾਂ ਨੂੰ ਜਿੱਥੇ ਕਾਰਜ ਨੂੰ ਨੇਪਰੇ ਚਾੜ੍ਹਨ ਨੂੰ ਲੈ ਕੇ ਵਧਾਈਆਂ ਦਿੱਤੀਆਂ ਗਈਆਂ, ਉੱਥੇ ਹੀ ਉਹਨਾਂ ਨੇ ਕਿਹਾ ਕਿ ਰਾਮਲੀਲਾ ਮੰਚਨ ਤੋਂ ਸਾਨੂੰ ਬਹੁਤ ਸਾਰੀ ਅਜਿਹੀ ਸਿੱਖਿਆ ਮਿਲਦੀ ਹੈ, ਜਿਸ ਦਾ ਸਾਡੇ ਜੀਵਨ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਮਰਿਆਦਾ ਪੁਰਸ਼ੋਤਮ ਦੇ ਦਿਖਾਏ ਰਸਤੇ ਤੇ ਚੱਲ ਕੇ ਸਾਨੂੰ ਆਪਣੇ ਸਨਾਤਨ ਧਰਮ ਦੇ ਲਈ ਵਚਨਬੱਧ ਹੋ ਕੇ ਵੱਧ ਚੜ੍ਹ ਕੇ ਜਿੱਥੇ ਕਾਰਜ ਕਰਨੇ ਚਾਹੀਦੇ ਹਨ, ਉੱਥੇ ਹੀ ਲੋਕਾਂ ਵਿੱਚ ਵੱਡਾ ਸੁਨੇਹਾ ਵੀ ਦੇਣਾ ਚਾਹੀਦਾ ਹੈ। ਉਹਨਾਂ ਰਾਮਲੀਲਾ ਮੰਚਨ ਕਰਨ ਵਾਲੀ ਕਮੇਟੀਆਂ ਨੂੰ ਬੇਨਤੀ ਕਰਦਿਆਂ ਕਿਹਾ ਕਿ ਰਾਮਲੀਲਾ ਮੰਚਨ ਦੇ ਦੌਰਾਨ ਕੋਈ ਵੀ ਅਜਿਹੀ ਅਸ਼ਲੀਲਤਾ ਵਾਲੀ ਜਾਂ ਫਿਰ ਕੋਈ ਅਜਿਹੀ ਚੀਜ਼ ਨਾ ਦਰਸਾਈ ਜਾਵੇ ਜੋ ਕਿ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਂਦੀ ਹੋਵੇ। ਅੰਤ ਵਿੱਚ ਮੁੱਖ ਮਹਿਮਾਨਾਂ ਨੂੰ ਕਲੱਬ ਦੇ ਮੈਂਬਰਾਂ ਵੱਲੋਂ ਸਮ੍ਰਿਤੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਆਉਣ ਵਾਲਾ ਮੁਸਤਕਬਲ ਤੁਸੀਂ ਹੈਗੇ ਹੋ, ਆਉਣ ਵਾਲੀ ਪੀੜ੍ਹੀ ਤੁਸੀਂ ਹੈਗੇ ਹੋ। ਜੈ ਜੈ ਸ਼੍ਰੀ ਰਾਮ। ਸਿਆਵਰ ਰਾਮਚੰਦਰ ਮਹਾਰਾਜ ਕੀ। ਮੇਰੇ ਵੀਰ ਅਸ਼ਵਨੀ ਸੱਭਰਵਾਲ ਜੀ, ਇਹਨਾਂ ਨੇ ਤੁਹਾਨੂੰ ਬੜੀਆਂ ਅੱਛੀਆਂ ਅੱਛੀਆਂ ਗੱਲਾਂ ਦੱਸੀਆਂ ਔਰ ਮੈਂ ਇਹ ਬਾਬਾ ਰਾਮਾ ਨਾਟਕ ਕਲੱਬ ਢੇਸੀਆਂ ਜਿਹੜਾ ਰਾਮਲੀਲਾ ਦਾ ਮੰਚਨ ਹੋ ਜਾ ਰਿਹਾ, ਉਹਨਾਂ ਦੀ ਪੂਰੀ ਟੀਮ ਦਾ ਮੈਂ ਆਪਣੀ ਸ਼ਿਵ ਸੈਨਾ ਵੱਲੋਂ ਔਰ ਆਪਣੇ ਮੇਰੇ ਨਾਲ ਆਏ ਸੱਜਣਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਦਾ ਕਿ ਉਹਨਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਔਰ ਤੁਹਾਡੇ ਚਰਨਾਂ ਵਿੱਚ ਸਾਡੀ ਹਾਜ਼ਰੀ ਲਵਾਈ। ਔਰ ਅਸੀਂ ਚਾਹੁੰਦੇ ਹਾਂ ਕਿ ਰਾਮਲੀਲਾ ਜਿਹੜਾ ਮੰਚਨ ਹੁੰਦਾ ਆ, ਪ੍ਰਭੂ ਰਾਮ ਦਾ ਮੰਚਨ ਹੁੰਦਾ ਆ, ਉੱਥੇ ਮੇਰੀਆਂ ਭੈਣਾਂ ਬੈਠੀਆਂ, ਮੇਰੀਆਂ ਮਾਵਾਂ ਬੈਠੀਆਂ, ਸਾਡੇ ਬੱਚੇ ਬੈਠੇ ਨੇ, ਆਉਣ ਵਾਲੀ ਸਾਡੀ ਪੀੜ੍ਹੀ ਬੈਠੀ ਆ। ਇੱਥੇ ਅਸ਼ਲੀਲਤਾ ਬਿਲਕੁਲ ਨਹੀਂ ਹੋਣੀ ਚਾਹੀਦੀ। ਜਿਸ ਤਰ੍ਹਾਂ ਕੋਈ ਤਾੜਕਾ ਵੱਧ ਹੁੰਦਾ ਆ, ਕੁਛ ਹੁੰਦਾ ਆ, ਉੱਥੇ ਇੱਕ ਸੱਭਿਅ ਸਮਾਜ ਦੀ ਤਰ੍ਹਾਂ ਉਸ ਚੀਜ਼ ਨੂੰ ਆਪਾਂ ਕਰੀਏ। ਕੋਈ ਅਸ਼ਲੀਲ ਗਾਣਾ ਜਾਂ ਕੋਈ ਇਸ ਤਰ੍ਹਾਂ ਦਾ ਮਤਲਬ ਕਿ ਨਾ ਅਸੀਂ ਕਰੀਏ ਤੇ ਸਾਡੇ ਸਮਾਜ ਦੇ ਉੱਤੇ ਉਹਦਾ ਬੁਰਾ ਅਸਰ ਪਵੇ। ਤੇ ਮੈਂ ਹੱਥ ਜੋੜ ਕੇ ਨਾ ਪੂਰੀ ਟੀਮ ਅੱਗੇ ਬੇਨਤੀ ਕਰਨਾ ਆ ਕਿ ਵਧੀਆ ਤੋਂ ਵਧੀਆ ਰਾਮਲੀਲਾ ਦਾ ਮੰਚਨ ਕਰੋ, ਪ੍ਰਭੂ ਰਾਮ ਦਾ ਸਿਮਰਨ ਕਰੀਏ ਤੇ ਅਸੀਂ ਆਪਣੇ ਸਨਾਤਨ ਧਰਮ ਨੂੰ ਇੱਕ ਉੱਪਰ ਉੱਚਾ ਲੈ ਕੇ ਜਾਈਏ। ਤੇ ਜ਼ਿਆਦਾ ਨਾ ਗੱਲਾਂ ਕਰਦੇ ਹੋਏ, ਮੇਰੇ ਭਰਾ ਨੇ ਤੁਹਾਨੂੰ ਸਭ ਕੁਝ ਦੱਸਤਾ ਆ ਕਿ ਸਾਡਾ ਜਿਹੜਾ ਪਰਿਵਾਰ ਸ਼ਿਵ ਸੈਨਾ ਪਰਿਵਾਰ ਆ, ਹਰ ਗਰੀਬ ਦੀ, ਹਰ ਮਜ਼ਲੂਮ ਦੀ, ਹਰ ਉਸ ਬੰਦੇ ਦੀ ਰੱਖਿਆ ਵੀ ਕਰਦਾ ਆ ਔਰ ਅਸੀਂ ਉਹਦੀ ਮਦਦ ਕਰਨੇ ਆ, ਜਿਹੜਾ ਕਿ ਸਾਨੂੰ ਇੱਕ ਵਾਰੀ ਆਵਾਜ਼ ਦਿੰਦਾ। ਸਾਡੇ ਨਾਲ ਜੁੜਿਆ ਚਾਹੇ ਨਹੀਂ ਜੁੜਿਆ, ਉਹ ਅਲੱਗ ਗੱਲ ਆ, ਪਰ ਸਾਨੂੰ ਇੱਕ ਵਾਰੀ ਆਵਾਜ਼ ਦੇ ਦਿਓ, ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੋਵਾਂਗੇ। ਸਾਨੂੰ ਅੱਧੀ ਰਾਤੀ ਵੇਲੇ ਸੱਦੋ, ਅਸੀਂ ਅੱਧੀ ਰਾਤੀ ਵੇਲੇ ਆਵਾਂਗੇ। ਬਸ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ। ਅਸੀਂ ਤੁਹਾਡੇ ਕੋਲੋਂ ਕੋਈ ਵੋਟ ਨਹੀਂ ਲੈਣੇ, ਕੋਈ ਸਾਨੂੰ ਲਾਲਚ ਨਹੀਂ ਵੀ ਵੋਟ ਲੈਣੇ ਤੁਹਾਡੇ ਕੋਲੋਂ। ਸਿਰਫ ਅਸੀਂ ਚਾਹੁੰਦੇ ਹਾਂ ਸਾਡਾ ਸਮਾਜ ਇੱਕ ਵਧੀਆ ਸਮਾਜ ਰਵੇ, ਇੱਕ ਵਾਰੀ ਸਿਹਤ ਚੰਗੀ ਹੋਏ ਔਰ ਨਸ਼ੇ ਤੋਂ ਦੂਰ ਰਵੋ। ਮੈਂ ਆਪਣੇ ਭਰਾਵਾਂ ਨੂੰ ਖਾਸ ਕਰਕੇ ਕਹਿੰਦਾ ਆ, ਨਸ਼ੇ ਤੋਂ ਰਹਿਤ ਰਵੋ, ਵਧੀਆ ਸਮਾਜ ਦੀ ਸਿਰਜਣਾ ਕਰੋ। ਉਹ ਸਾਡੇ ਆਉਣ ਵਾਲਾ ਜਿਹੜਾ ਸਮਾਜ ਹੈ, ਇੱਕ ਵਧੀਆ ਔਰ ਵਧੀਆ ਸਿਹਤਮੰਦ ਸਮਾਜ ਹੋਏ।
ਮੁੱਕ ਜਾਸੀ ਤੇਲ ਓਏ। ਕਹਿੰਦਾ ਜਦੋਂ ਪ੍ਰਮਾਤਮਾ ਦੀ ਉਹ ਤੇਲ ਮੁਕਾਤਾ, ਉਦੋਂ ਦੀਵਾ ਬੁਝ ਜਾਣਾ ਵਾ। ਇਹ ਕਰਕੇ ਪ੍ਰਭੂ ਦਾ ਸਿਮਰਨ ਕਰੋ। ਜੇ ਕੋਈ ਗੁਰਦੁਆਰੇ ਜਾਂਦਾ, ਗੁਰਦੁਆਰੇ ਜਾਂਦਾ, ਕੋਈ ਮੰਦਰ ਜਾਂਦਾ, ਉਹ ਮੰਦਰ ਜਾਵੇ, ਜੋ ਜਿੱਥੇ ਜਾਂਦਾ, ਉਹ ਪ੍ਰਭੂ ਦਾ ਸਿਮਰਨ ਜ਼ਰੂਰ ਕਰਿਆ ਕਰੋ, ਕਿਉਂਕਿ ਪ੍ਰਭੂ ਦੇ ਸਿਮਰਨ ਨੇ ਤੁਹਾਨੂੰ ਪਾਰ ਲੰਘਾਉਣਾ। ਹਰ ਇਨਸਾਨ ਅੱਜ ਕੱਲ੍ਹ ਦੌੜ ਲੱਗੀ ਰੁਪਈਆਂ ਦੀ। ਹਰ ਬੰਦਾ ਆਖਦਾ ਰੁਪਈਏ ਛਾਪ ਲਓ, ਇਧਰੋਂ ਆਏ, ਉਧਰੋਂ ਠੱਗੀ ਮਾਰ ਲਓ, ਇਧਰੋਂ ਕਰ ਲਓ। ਇਹ ਕੰਮ ਨਾ ਕਰੋ। ਜੇ ਤੁਸੀਂ ਪ੍ਰਭੂ ਦੇ ਮੰਦਰ ਜਾਂਦੇ ਆ ਨਾ, ਕਦੀ